ਹੈਲੋ, ਹਾਂਜੀ, Sat Sri akal ਜੀ ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਟਾਈਮ ਜਿਹੜਾ ਇੱਥੇ ਜੀ ਸੀਗਾ 10 ਕੁ ਵਜੇ ਦਾ, 10:30 ਦਾ ਟਾਈਮ ਸੀਗਾ ਅਤੇ ਆਪਾਂ ਆਪਣੇ ਜਿਹੜੇ ਦੂਸਰੇ ਕੰਮ ਧੰਦੇ ਸੀਗੇ ਉਹ ਖਤਮ ਕਰ ਲਏ ਹੈਗੇ ਆ ਅਤੇ ਆਪਾਂ ਲੱਗੇ ਸੀਗੇ ਜਿਵੇਂ ਸਫਾਈਆਂ ਕਰਨ, ਕਿਉਂਕਿ ਮੈਂ ਪਿੱਛੇ ਵੀ ਪਹਿਲਾਂ ਜਿਹੜਾ ਵਲੋਗ ਪਾਇਆ ਸੀਗਾ ਉਹਦੇ ਵਿੱਚ ਵੀ ਤੁਹਾਨੂੰ ਦਿਖਾਇਆ ਸੀਗਾ। ਅਤੇ ਹੁਣ ਇੱਥੇ ਆਪਾਂ ਜਿਹੜਾ ਰਹਿ ਗਿਆ ਸੀ ਉਹ ਕੰਮ ਕਰਦੇ ਹਾਂ। ਇਸ ਤੋਂ ਪਹਿਲਾਂ ਮੈਂ ਜਿਵੇਂ ਕੱਲ੍ਹ ਛੱਤਾਂ ਵਗੈਰਾ ਉੱਪਰੋਂ ਝਾੜ ਲਈਆਂ ਸੀਗੀਆਂ ਅਤੇ ਬੈੱਡ ਵੀ ਬਾਹਰ ਕੱਢਿਆ ਸੀਗਾ, ਧੁੱਪ ਲਵਾਈ ਸੀਗੀ ਸਾਰਾ ਸਮਾਨ ਕੱਢ ਕੇ, ਅਤੇ ਰਸੋਈ ਦੇ ਵੀ ਸਾਰੇ ਭਾਂਡੇ ਬਾਹਰ ਕੱਢ ਕੇ ਅਤੇ ਧੋ ਲਏ ਹੈਗੇ ਆ। ਅਤੇ ਰਸੋਈ ਵੀ ਕੱਲ੍ਹ ਸਾਫ਼ ਕਰਕੇ ਉੱਪਰੋਂ ਸਾਰਾ ਸਲੈਬ ਵਗੈਰਾ ਸਾਫ਼ ਕਰਕੇ ਹੈ ਨਾ, ਅਤੇ ਭਾਂਡੇ ਧੋ ਕੇ ਧੁੱਪ ਲਵਾ ਕੇ ਭਾਂਡਿਆਂ ਨੂੰ ਸਾਰੇ ਰੱਖਤਾ ਸੀਗਾ। ਅਤੇ ਸਾਰੇ ਕੰਟੇਨਰ ਵਗੈਰਾ ਵੀ ਆਪਾਂ ਸਾਫ਼ ਕਰਤੇ ਸੀ, ਸੌਦਾ ਵਗੈਰਾ ਪਾ ਕੇ ਸਾਰਾ ਕਰਤਾ ਸੀ ਕੰਮ ਓਕੇ ਕੱਲ੍ਹ। ਅਤੇ ਕੱਲ੍ਹ ਮੇਰੇ ਨਾਲ ਕੀ ਹੋਇਆ ਜੀ, ਮੈਂ ਵੀਡੀਓ ਤਾਂ ਕੈਮਰਾ ਤਾਂ ਲਾਤਾ ਅਤੇ ਪਰ ਮੈਂ ਕੈਮਰਾ ਲਾ ਕੇ ਅਤੇ ਵੀਡੀਓ ਔਨ ਕਰਨਾ ਜਾਣੀ ਕਿ ਉਹਨੂੰ ਭੁੱਲ ਗਈ। ਮੈਨੂੰ ਇਸ ਤਰ੍ਹਾਂ ਸੀ ਮੈਂ ਆਪਣਾ ਕੰਮ ਲੱਗੀ ਰਹੀ, ਮੈਨੂੰ ਇਸ ਤਰ੍ਹਾਂ ਸੀਗਾ ਵੀ ਵੀਡੀਓ ਬਣੀ ਜਾਂਦੀ ਹੈ, ਪਰ ਜਦੋਂ ਬਾਅਦ ਵਿੱਚ ਮੈਂ ਸਾਰਾ ਆਪਣਾ ਕੰਮ ਖਤਮ ਕਰਕੇ ਅਤੇ ਦੇਖਿਆ ਤਾਂ ਫਿਰ ਮੈਂ ਮਾਰਿਆ ਮੱਥੇ 'ਤੇ ਹੱਥ ਵੀ ਲੈ ਆਪਣੇ ਜਾਣੇ ਤਾਂ ਮੈਂ ਆਪਦਾ ਵੀਡੀਓ ਵੀ ਬਣਾ ਰਹੀ ਸੀ ਨਾਲ ਨਾਲ ਕੰਮ ਦੇ, ਅਤੇ ਪਰ ਉਹ ਤਾਂ ਮੈਂ ਔਨ ਕਰਨੇ ਭੁੱਲ ਗਈ ਅਤੇ ਇਸ ਕਰਕੇ ਫਿਰ ਕੱਲ੍ਹ ਦੀ ਜਿਹੜੀ ਵੀਡੀਓ ਆਪਣੀ ਰਹਿ ਗਈ। ਅਤੇ ਚਲੋ ਕੋਈ ਗੱਲ ਨਹੀਂ ਜੀ, ਹੁਣ ਫਿਰ ਜਿਹੜੀ ਗਲਤੀ ਹੋਈ ਗਈ, ਕੀ ਕਰ ਸਕਦੇ ਹਾਂ। ਅਤੇ ਹੁਣ ਆਪਾਂ ਜਿਹੜਾ ਸੀਗਾ ਸਾਰਾ ਜਿਵੇਂ ਕੁਛ ਕੁ ਕੱਪੜੇ ਜਿਹੜੇ ਸੀਗੇ, ਜਿਵੇਂ ਪੇਟੀ ਦਾ ਕਵਰ ਹੋ ਗਿਆ, ਅਲਮਾਰੀ ਦਾ ਹੋ ਗਿਆ, ਸੋਫਿਆਂ ਦੇ ਹੋ ਗਏ ਅਤੇ ਹੈ ਨਾ ਦੋ ਇਹਨਾਂ ਕੁਛ ਕੁ ਰੂਮ ਦੇ ਜਿਵੇਂ ਪਰਦੇ ਵਗੈਰਾ ਹੋ ਗਏ, ਉਹ ਤਾਂ ਸਾਰੇ ਮੈਂ ਲਾਤੇ ਸੀਗੇ। ਅਤੇ ਉਹ ਜਾਣੀ ਕਿ ਕੁਛ ਕੁ ਕੱਪੜੇ ਸੀਗੇ ਜਿਹੜੇ ਉਹ ਵੀ ਮੈਂ ਧੋ ਲਏ ਆ, ਅਤੇ ਜਿਵੇਂ ਪਰਦੇ ਵਗੈਰਾ ਰਹਿ ਗਏ ਆ, ਕੁਛ ਕੁ ਕੱਪੜੇ ਰਹਿ ਗਏ ਆ ਕਿਉਂਕਿ ਜ਼ਿਆਦਾ ਹੋ ਗਏ ਸੀਗੇ। ਅਤੇ ਫਿਰ ਮੈਂ ਅੱਜ ਸਵੇਰੇ ਪਹਿਲਾਂ ਕੁਛ ਕੁ ਕੱਪੜੇ ਜਿਹੜੇ ਸੀਗੇ ਉਹ ਧੋ ਲਏ ਅਤੇ ਬਾਕੀ ਜਿਹੜੇ ਰਹਿ ਗਏ ਪਰਦੇ ਅਤੇ ਉਹ ਆਪਾਂ ਧੋਵਾਂਗੇ ਸ਼ਾਮ ਨੂੰ। ਅਤੇ ਕੁਛ ਕੁ ਪਰਦੇ ਜਿਹੜੇ ਲਾਹੁਣ ਵਾਲੇ ਰਹਿੰਦੇ ਆ ਅਤੇ ਉਹ ਅੱਜ ਅਰਸ਼ਨੂਰ ਦੇ ਡੈਡੀ ਹੈ ਨਹੀਂ ਸੀਗੇ ਘਰੇ ਅਤੇ ਉਹ ਕਿਤੇ ਗਏ ਹੋਏ ਨੇ ਅਤੇ ਉਹ ਸ਼ਾਮ ਤੱਕ ਆ ਜਾਣਗੇ ਤਾਂ ਫਿਰ ਲਵਾਵਾਂਗੇ, ਕਿਉਂਕਿ ਸਵੇਰ ਦੇ ਟਾਈਮ 'ਤੇ ਤਾਂ ਉਹ ਮੈਨੂੰ ਬੋਲਦੇ ਸੀਗੇ, ਕਹਿੰਦੇ ਵੀ ਜੇ ਪਰਦੇ ਲਵਾਉਣੇ ਆ ਤਾਂ ਵੀ ਹੁਣ ਲਵਾ ਲਾ। ਅਤੇ ਫਿਰ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਵੀ ਮੈਂ ਲਾ ਲੂੰਗੀ, ਅਤੇ ਪਰ ਉਸ ਤੋਂ ਬਾਅਦ ਫਿਰ ਮੈਥੋਂ ਨਹੀਂ ਲੱਥੇ ਪਰਦੇ। ਅਤੇ ਆਪਾਂ ਹੁਣ ਸ਼ਾਮ ਦੇ ਟਾਈਮ 'ਤੇ ਪਰਦੇ ਲਾ ਕੇ ਤਾਂ ਫਿਰ ਸ਼ਾਮ ਨੂੰ ਧੋਵਾਂਗੇ। ਅਤੇ ਹੁਣ ਇੱਥੇ ਆਪਾਂ ਸਾਰਾ ਜਿਵੇਂ ਝਾੜੂ ਵਗੈਰਾ ਕੱਢ ਲੈਂਦੇ ਹਾਂ। ਝਾੜੂ ਕੱਢ ਕੇ ਉਸ ਤੋਂ ਬਾਅਦ ਫਿਰ ਸਲੈਬ ਵਗੈਰਾ ਸਾਫ਼ ਕਰਕੇ, ਗੈਸ ਸਾਫ਼ ਕਰਕੇ ਅਤੇ ਫਿਰ ਆਪਾਂ, ਕਿਉਂਕਿ ਮੈਂ ਅੱਜ ਫਰਸ਼ਾਂ ਜਿਹੜੀਆਂ ਧੋਣੀਆਂ ਏ, ਬਾਕੀ ਜਿਹੜੀ ਇੱਕ ਸਾਈਡ ਤੋਂ ਫਰਸ਼ ਜਿਹੜੀ ਟੁੱਟੀ ਸੀ ਕਿਉਂਕਿ ਉਹਦੇ ਵਿੱਚ ਜਿਵੇਂ ਪਾਉਣਾ ਹੈਗਾ ਸੀਮੈਂਟ ਲਾਉਣਾ ਸੀਗਾ, ਅਤੇ ਫਿਰ ਮੈਂ ਤਾਂ ਕਰਕੇ ਮੈਂ ਕਿਹਾ ਵੀ ਮੈਂ ਪਹਿਲਾਂ ਧੋ ਦਿਆਂ ਕਿਉਂਕਿ ਫਿਰ ਬਾਅਦ ਵਿੱਚ ਧੋਤੀ ਨਹੀਂ ਜਾਣੀ ਫਰਸ਼। ਅਤੇ ਫਰਸ਼ ਧੋਣਾ ਜ਼ਰੂਰੀ ਸੀਗਾ ਕਿਉਂਕਿ ਜਿਵੇਂ ਵੈਸੇ ਤਾਂ ਚਲੋ ਹਰ ਰੋਜ਼ ਹੈ ਨਾ ਆਪਾਂ ਪੋਚਾ ਲਾਉਂਦੇ ਹਾਂ, ਪਰ ਇਸ ਵਾਰੀ ਥੋੜ੍ਹਾ ਜਿਹਾ ਜਿਵੇਂ ਫਰਸ਼ ਤਾਂ ਧੋਣਾ ਜ਼ਰੂਰੀ ਸੀਗਾ ਕਿਉਂਕਿ ਘੱਟਾ ਵਗੈਰਾ ਜ਼ਿਆਦਾ ਆਇਆ, ਕਿਉਂਕਿ ਮੌਸਮ ਖਰਾਬ ਰਹੇ ਇਸ ਤੋਂ ਪਹਿਲਾਂ, ਤਾਂ ਕਰਕੇ ਫਿਰ ਜ਼ਿਆਦਾ ਸੀਗਾ। ਅਤੇ ਹੁਣ ਆਪਾਂ ਇੱਕ ਵਾਰੀ ਫਰਸ਼ ਧੋ ਦਿੰਦੇ ਹਾਂ, ਫਿਰ ਚਲੋ ਆਪਣਾ ਹੈ ਨਾ ਵੀ ਸਾਰਾ ਇਸ ਤਰ੍ਹਾਂ ਲੰਘ ਜੂਗਾ ਸਾਰਾ 2-3 ਮਹੀਨੇ ਲੰਘ ਜਾਣਗੇ। ਅਤੇ ਬਾਕੀ ਫਿਰ ਹੀ ਰੋਜ਼ ਜਿਹੜੇ ਪੋਚੇ ਲਾ, ਕਿਉਂਕਿ ਬਾਕੀ ਜਿਹੜੇ ਸ਼ੀਸ਼ੇ ਵਗੈਰਾ ਸੀਗੇ ਉਹ ਵੀ ਮੈਨੂੰ ਧੋਣੇ ਜ਼ਰੂਰੀ ਸੀ, ਤਾਂ ਕਰਕੇ ਫਿਰ ਮੈਂ ਸਾਰੀ ਫਰਸ਼ ਜਿਹੜੀ ਧੋਤੀ। ਅਤੇ ਬਾਕੀ ਜਿਵੇਂ ਪਰਦੇ ਵਗੈਰਾ ਧੋ ਕੇ ਫਿਰ ਆਪਾਂ ਹੌਲੀ ਹੌਲੀ ਸਾਰਾ ਸਮਾਨ ਜਿਵੇਂ ਸੈੱਟ ਕਰਾਂਗੇ, ਕਿਉਂਕਿ ਹਾਲੇ ਤਾਂ ਸਾਰਾ ਸਮਾਨ ਸੈੱਟ ਕਰਨ ਦੇ ਵਿੱਚ, ਸਮਾਨ ਦੀ ਸੈਟਿੰਗ ਕਰਨ ਦੇ ਵਿੱਚ ਮੈਨੂੰ ਇੱਕ ਦਿਨ ਹੋਰ ਲੱਗ ਜਾਣਾ ਹੈਗਾ। ਅਤੇ ਬਾਕੀ ਇਸ ਤਰ੍ਹਾਂ ਹੁੰਦਾ ਜੀ, ਜਿਵੇਂ 10 ਕੁ ਵਜੇ ਤੱਕ ਤਾਂ ਦੂਸਰੇ ਕੰਮ ਧੰਦੇ ਆਪਣੇ ਖਤਮ ਹੁੰਦੇ ਆ ਹੈ ਨਾ। ਉਸ ਤੋਂ ਬਾਅਦ ਫਿਰ 2-2:30 ਵਜੇ ਤੱਕ ਹੀ ਮੇਰੇ ਤੋਂ ਜਿਵੇਂ ਸਫਾਈਆਂ ਦਾ ਕੰਮ ਜਿਹੜਾ ਹੁੰਦਾ ਹੈ, ਅਤੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਸ਼ਾਮ ਦੇ ਕੰਮ ਹੋ ਜਾਂਦੇ, ਇਕੱਲੀ ਜਾਣੀ ਕਰਕੇ ਔਖਾ ਹੋ ਜਾਂਦਾ। ਅਤੇ ਲਓ ਜੀ, ਝਾੜੂ ਵਗੈਰਾ ਲਾਉਣ ਤੋਂ ਬਾਅਦ ਫਿਰ ਆਪਾਂ ਲੱਗ ਗਏ ਸੀਗੇ ਹੁਣ ਧੋਣ, ਕਿਉਂਕਿ ਇਹ ਵੀ ਜਿੱਦਾਂ ਹੈ ਨਾ ਵੀ ਜ਼ਿਆਦਾ ਘੱਟਾ ਜਿਹਾ ਜੰਮ ਜਾਂਦਾ ਉੱਪਰ। ਅਤੇ ਬਾਕੀ ਮੈਂ ਬੈੱਡ ਵੀ ਅੱਜ ਥੋੜ੍ਹਾ ਜਿਹਾ ਪਰੇ ਨੂੰ ਕਰਤਾ, ਸੋਰੀ ਕੱਲ੍ਹ ਹੀ ਕਰਤਾ ਸੀਗਾ ਜੀ, ਜਦੋਂ ਸਮਾਨ ਕੱਢਿਆ ਸੀਗਾ ਤਾਂ ਹੀ ਸਮਾਨ ਕੱਢਿਆ ਸੀ। ਨਾਲੇ ਤਾਂ ਵੀ ਮੈਂ ਕਿਹਾ ਸਮਾਨ ਨੂੰ ਵਿੱਚੋਂ ਬਿਸਤਰੇ ਵਗੈਰਾ ਸੀਗੇ ਜਿਹੜੇ ਧੁੱਪ ਲੱਗ ਜੂਗੀ। ਅਤੇ ਫਿਰ ਆਪਾਂ ਬੈੱਡ ਵੀ ਥੋੜ੍ਹਾ ਜਿਹਾ ਪਰੇ ਨੂੰ ਕਰਤਾ, ਕਿਉਂਕਿ ਪਹਿਲਾਂ ਇੱਧਰਲੀ ਸਾਈਡ ਨੂੰ ਸੀਗਾ। ਅਤੇ ਆਪਣਾ ਜਿਹੜਾ ਇਹ ਸਾਹਮਣੇ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਇੱਥੇ ਵੀ ਅਸੀਂ ਪਰਦੇ ਲਾਏ ਹੋਏ ਨੇ, ਪਰਦਾ ਪਿਆ ਸੀਗਾ ਪਹਿਲਾਂ, ਅਤੇ ਤਾਂ ਕਰਕੇ ਵੀ ਇਹ ਆਪਾਂ ਗੇਟ ਜਿਹੜਾ ਬੰਦ ਕੀਤਾ ਸੀ, ਖੋਲ੍ਹਦੇ ਨਹੀਂ ਸੀਗੇ। ਇਹ ਜਿਹੜਾ ਗੇਟ ਆ ਇੱਧਰ ਮੱਝਾਂ ਵਾਲੀ ਸਾਈਡ ਨੂੰ ਜਾਂਦਾ, ਵੀ ਇੱਧਰ ਨੂੰ ਖੁੱਲ੍ਹਦਾ, ਅਤੇ ਇਹ ਆਪਾਂ ਗੇਟ ਤਾਂ ਬੰਦ ਕਰਤਾ ਸੀਗਾ ਕਿਉਂਕਿ ਗਰਮੀ ਕਰਕੇ ਹੈ ਨਾ, ਅਤੇ ਫਿਰ ਏਸੀ ਚੱਲਦਾ ਸੀਗਾ, ਤਾਂ ਕਰਕੇ ਉਸ ਟਾਈਮ 'ਤੇ ਤਾਂ ਬੰਦ ਕਰਤਾ ਸੀ ਵੀ ਇੰਨੀ ਜ਼ਰੂਰਤ ਨਹੀਂ ਗੀ। ਪਰ ਹੁਣ ਅਗਾਂਹ ਜਿਵੇਂ ਮੌਸਮ ਜਿਵੇਂ ਠੰਡ ਦਾ ਆ ਜਾਊਗਾ ਅਤੇ ਬਾਕੀ 10-15 ਦਿਨ ਰਹਿ ਗਏ ਹੈ ਨਾ ਵੀ ਮੱਝਾਂ ਸੂਣ ਵਾਲੀਆਂ ਕਰਕੇ, ਅਤੇ ਫਿਰ ਤਾਂ ਕਰਕੇ ਹੁਣ ਆਪਾਂ ਬੈੱਡ ਵੀ ਪਰੇ ਨੂੰ ਕਰਤੇ, ਵੀ ਇਹ ਗੇਟ ਖੁੱਲ੍ਹਦਾ ਕਰ ਲਿਆ ਆਪਾਂ, ਵੀ ਕਈ ਵਾਰੀ ਰਾਤ ਨੂੰ ਰਾਤ ਬਰਾਤੇ ਇਸ ਤਰ੍ਹਾਂ ਹੁੰਦਾ ਵੀ ਪਸ਼ੂ ਸੂ ਪਏ ਹੈ ਨਾ, ਅਤੇ ਫਿਰ ਇੱਧਰ ਦੀ ਨਿਗਾਹ ਰੱਖਣੀ ਵੀ ਸੌਖੀ ਹੋ ਜਾਂਦੀ ਹੈ। ਅਤੇ ਬਾਕੀ ਇੱਧਰ ਅੱਗੇ ਇਹਦੇ ਮੰਜਾ ਡਾਹ ਕੇ ਜਿਸ ਤਰ੍ਹਾਂ ਮਰਜ਼ੀ ਵੀ ਜਾਣੀ ਕਿ ਮੱਝਾਂ ਦੀ ਨਿਗਾਹ ਰੱਖ ਲਓ। ਤਾਂ ਕਰਕੇ ਫਿਰ ਮੈਂ ਬੈੱਡ ਕੱਲ੍ਹ ਪਰੇ ਨੂੰ ਕਰ ਲਏ, ਮੈਂ ਕਿਹਾ ਵੀ ਚੱਲ ਗੇਟ ਖੁੱਲ੍ਹਦਾ ਕਰ ਦਿੰਦੇ ਹਾਂ ਹੁਣ ਆਪਾਂ। ਬਾਕੀ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਹੋ ਜਾਂਦਾ ਵੀ ਉੱਪਰ ਦੀ ਜਾਣ ਦੀ ਘਾਲੋਂ ਹੋ ਜਾਂਦੀ ਹੈ ਅਤੇ ਇੱਧਰ ਦੀ ਨਿਗਾਹ ਰਹਿ ਜਾਂਦੀ ਹੈ, ਵੀ ਸਰਦੀਆਂ 'ਚ ਤਾਂ ਪਸ਼ੂ ਅੰਦਰ ਹੀ ਹੁੰਦੇ ਆ, ਅਤੇ ਫਿਰ ਤਾਂ ਕਰਕੇ ਇੱਧਰ ਦੀ ਵਧੀਆ ਨਿਗਾਹ ਰਹਿ ਜਾਂਦੀ ਹੈ। ਅਤੇ ਬਾਕੀ ਕੁਛ ਕੁ ਮੇਰੀ ਘਾਲੋਂ ਉੱਪਰ ਦੀ ਉਹ ਜਾਣ ਦੀ ਵੀ ਹੋ ਜਾਂਦੀ ਹੈ, ਕਿਉਂਕਿ ਘਾਲੋਂ ਇਸ ਤਰ੍ਹਾਂ ਹੁੰਦੀ ਹੈ ਜੇ ਥੋੜ੍ਹਾ ਬਹੁਤਾ ਵੀ ਖੜਕ ਹੋਇਆ ਹੈ ਨਾ, ਅਤੇ ਪਸ਼ੂਆਂ ਵੱਲ ਨਿਗਾਹ ਰੱਖਣੀ ਤਾਂ ਆਪਣੀ ਜ਼ਰੂਰੀ ਹੁੰਦੀ ਹੈ। ਕਈ ਵਾਰੀ ਐਂ ਹੁੰਦਾ ਕੋਈ ਪਸ਼ੂ ਖੁੱਲ੍ਹ ਤਾਂ ਨਹੀਂ ਗਿਆ ਜਾਂ ਹੈ ਨਾ ਵੀ ਸਿੰਗ ਤਾਂ ਨਹੀਂ ਫਸਾ ਲਏ, ਅਤੇ ਪਰ ਉਹ ਹਾਂਜੀ, ਅਤੇ ਪਰ ਉਹ ਇਸ ਤਰ੍ਹਾਂ ਹੋ ਜਾਂਦਾ ਵੀ ਫਿਰ ਉੱਧਰ ਦੀ ਡਰ ਲੱਗਦਾ ਕਰਕੇ ਨਾ, ਅਤੇ ਮੈਨੂੰ ਇਕੱਲੀ ਨੂੰ ਜਾਣ ਦੀ ਘਾਲੋਂ ਹੋ ਜਾਂਦੀ ਹੈ। ਫਿਰ ਮੈਨੂੰ ਨਾਲ ਇਹਨਾਂ ਨੂੰ ਉਠਾਉਣਾ ਪੈਂਦਾ ਵੀ ਪਸ਼ੂ ਖੜਕਾ ਕਰੀ ਜਾਂਦੇ ਆ ਹੈ ਨਾ। ਫਿਰ ਕਈ ਵਾਰੀ ਇਸ ਤਰ੍ਹਾਂ ਚੰਗਾ ਜਿਹਾ ਨਹੀਂ ਲੱਗਦਾ ਗਾ ਹੈ ਨਾ ਵੀ ਹਰ ਵਾਰੀ, ਕਿਉਂਕਿ ਐਂ ਹੁੰਦਾ ਵੀ ਆਪਾਂ ਆਪ ਤਾਂ ਚਲੋ ਉੱਠੇ ਹੀ ਹਾਂ ਆਪਣੀ ਹੈ ਨਾ, ਅਤੇ ਨਾਲ ਫਿਰ ਇਹਨਾਂ ਦੀ ਕਾਹਤੋਂ ਨੀਂਦ ਖਰਾਬ ਕਰਨੀ ਆ, ਅਤੇ ਤਾਂ ਕਰਕੇ ਫਿਰ ਇਹ ਬਾਹਰ ਖੁੱਲ੍ਹਦਾ ਕਰ ਲਿਆ ਹੁਣ ਵੀ ਇੱਧਰ ਦੀ ਚਲੋ ਜਿੱਦਾਂ ਮਰਜ਼ੀ ਆਪਾਂ ਨਿਗਾਹ ਰੱਖ ਸਕਦੇ ਹਾਂ। ਅਤੇ ਬਾਕੀ ਲਓ ਜੀ, ਹੁਣ ਆਪਾਂ ਇੱਥੇ ਲੱਗ ਗਏ ਹਾਂ ਫਰਸ਼ਾਂ ਧੋਣ, ਅਤੇ ਫਰਸ਼ਾਂ ਧੋ ਕੇ ਅਤੇ ਜਿਵੇਂ ਜਾਲੀਆਂ ਵਗੈਰਾ ਜਿਹੜੀਆਂ ਗੇਟ ਦੀਆਂ ਉਹ ਵੀ ਆਪਾਂ ਚੰਗੀ ਤਰ੍ਹਾਂ ਧੋ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਫਿਰ ਕਵਰ ਵਗੈਰਾ ਜਿਹੜੇ ਸਾਰੇ ਲਾ ਦਿਆਂਗੇ। ਬਾਕੀ ਰਸੋਈ ਦੇ ਭਾਂਡੇ ਵੀ ਸਾਰੇ ਮੈਂ ਚਿਣ ਤੇ ਆ, ਸਲੈਬ ਵਗੈਰਾ ਉੱਪਰੋਂ ਸਾਰੀ ਸਾਫ਼ ਕਰਤੀ ਸੀਗੀ ਮੈਂ, ਅਤੇ ਹੁਣ ਥੱਲੋਂ ਥੱਲੋਂ ਕੱਲੀਆਂ ਜਿਹੜੀਆਂ ਫਰਸ਼ਾਂ ਉਹ ਧੋ ਦਿੰਦੇ ਹਾਂ। ਅਤੇ ਬਸ ਛੋਟੇ ਮੋਟੇ ਕੰਮ ਜਿਹੜੇ ਉਹ ਫਿਰ ਵੀ ਰਹਿ ਜਾਣੇ ਅੱਜ। ਅਤੇ ਇਹ ਮੈਂ ਫਰਸ਼ਾਂ ਇੱਥੋਂ ਤਾਂ ਧੋਣ ਲੱਗੀ ਸੀ ਕਿਉਂਕਿ ਆਹ ਦੇਖੋ ਇੱਧਰਲੀ ਸਾਈਡ ਤੋਂ ਜਿਹੜੀ ਫਰਸ਼ ਖਰਾਬ ਹੋਈ ਆ ਅਤੇ ਇਹਦੇ ਉੱਪਰ ਘੋਲੀਆ ਪਾਉਣਾ ਸੀਗਾ, ਜਾਣੀ ਕਿ ਫਰਸ਼ ਕਰਨੀ ਸੀ ਸੈੱਟ, ਅਤੇ ਮੈਂ ਤਾਂ ਹੀ ਧੋਣ ਲੱਗ ਗਈ। ਮੈਂ ਕਿਹਾ ਵੀ ਹੁਣ ਆਪਾਂ ਇਹਨੂੰ ਪਹਿਲਾਂ ਧੋ ਲੈਂਦੇ ਹਾਂ ਕਿਉਂਕਿ ਬਾਅਦ ਵਿੱਚ ਫਿਰ ਧੋਣੀ ਨਹੀਂ ਹੈਗੀ ਫਰਸ਼। ਅਤੇ ਫਿਰ ਮੈਂ ਕਿਹਾ ਵੀ ਚੱਲ ਹੁਣ ਮੈਂ ਧੋ ਦਿੰਦੀ ਹਾਂ। ਅਤੇ ਇਹ ਵਾਲੇ ਜਿਹੜੇ ਪਰਦੇ ਇਹ ਮੇਰੇ ਤੋਂ ਲੱਥੇ ਨਹੀਂ। ਹਾਂਜੀ, ਅਤੇ ਇਹ ਵਾਲੇ ਪਰਦੇ ਨਾ ਮੇਰੇ ਤੋਂ ਲੱਥੇ ਨਹੀਂ ਕਿਉਂਕਿ ਇਹ ਨਾ ਥੋੜ੍ਹੇ ਜਿਹੇ ਉੱਚੇ ਸੀ, ਜਿਵੇਂ ਸਾਈਡਾਂ ਤੋਂ ਤਾਂ ਮੈਂ ਇਸ ਤਰ੍ਹਾਂ ਵੀ ਜਿਵੇਂ ਮੇਜ਼ ਵਗੈਰਾ ਲਗਾ ਕੇ ਜਾਂ ਇਸ ਤਰ੍ਹਾਂ ਬਾਰੀਆਂ ਦੇ ਵਿੱਚ ਖੜ੍ਹ ਕੇ ਲਾ ਲੂੰਗੀ, ਪਰ ਜਿਹੜਾ ਸੈਂਟਰ ਦੇ ਵਿੱਚ ਸੀਗਾ ਹੈ ਨਾ, ਉਹ ਵਾਲਾ ਉੱਪਰਲਾ ਜਿਹੜਾ ਉਹਦਾ ਪੇਚ ਸੀਗਾ ਹੈ ਨਾ ਪਾਈਪ ਦਾ, ਅਤੇ ਉਹ ਮੇਰੇ ਤੋਂ ਖੁੱਲ੍ਹ ਨਹੀਂ ਰਿਹਾ ਸੀ ਕਿਉਂਕਿ ਉਹ ਉੱਚਾ ਜ਼ਿਆਦਾ ਕਰਕੇ ਹੈ ਨਾ, ਅਤੇ ਨਾ ਹੀ ਮੇਰਾ ਹੱਥ ਜਾਂਦਾ ਸੀਗਾ, ਅਤੇ ਫਿਰ ਮੈਂ ਤਾਂ ਕਰਕੇ ਲਾਏ ਨਹੀਂ ਹੈਗੇ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਉਹ ਆਪਾਂ ਕੱਲ੍ਹ ਨੂੰ ਲਾ ਲਾਂਗੇ ਅਤੇ ਸਵੇਰੇ ਧੋ ਲਾਂਗੇ, ਵੀ ਕਿਹੜਾ ਹੁਣੇ ਧੋਣੇ ਆ, ਕਿਉਂਕਿ ਹਾਲੇ ਤਾਂ ਕੱਪੜੇ ਅੱਧੇ ਰਹਿ ਜਾਣੇ ਆ, ਵੀ ਜਿੱਦਾਂ ਵੀ ਇਹ ਪਰਦੇ ਰਹਿ ਜਾਣਗੇ ਅਤੇ ਬਾਕੀ ਮੰਜਿਆਂ ਦੇ ਕਵਰ ਹੈਗੇ, ਮੰਜੇ ਰਹਿ ਗਏ, ਅਤੇ ਇਸ ਤਰ੍ਹਾਂ ਕਰਕੇ ਵੀ ਕਾਫੀ ਕੰਮ ਜਿਹਾ ਹਜੇ ਪਿਆ ਹੈਗਾ। ਅਤੇ ਬਾਕੀ ਇੱਥੇ ਥੋੜ੍ਹੀ ਜਿਹੀ ਮੈਥੋਂ ਇਹ ਗਲਤੀ ਹੋ ਗਈ, ਮੈਂ ਜਿਵੇਂ ਸ਼ੋਕੇਸ ਇਹ ਵਾਲਾ ਸ਼ੀਸ਼ਾ ਜਿਵੇਂ ਪਹਿਲਾਂ ਸਾਫ਼ ਕਰਤਾ, ਅਤੇ ਜਦੋਂ ਇਹ ਸ਼ੀਸ਼ੇ ਮੈਂ ਜਦੋਂ ਇੱਧਰਲੀ ਸਾਈਡ ਤੋਂ ਪਾਈਪ ਨਾਲ ਧੋਣ ਲੱਗੀ ਤਾਂ ਫਿਰ ਮੈਨੂੰ ਐਂ ਹੋਇਆ, ਮੈਂ ਕਿਹਾ ਉੱਧਰ ਛਿੱਟੇ ਪੈਣਗੇ ਪਾਣੀ ਦੇ, ਫਿਰ ਦਾਗ ਵੀ ਪੈ ਜਾਣਗੇ ਅਤੇ ਫਿਰ ਦੁਬਾਰਾ ਸਾਫ਼ ਕਰਨਾ ਪਊਗਾ। ਫਿਰ ਮੈਂ ਅੱਗੇ ਪਰਦਾ ਲਾ ਕੇ ਧੋਤੇ, ਅਤੇ ਤਕਰੀਬਨ ਹੀ ਬਸ ਇਹ ਵਾਲੇ ਸ਼ੀਸ਼ੇ ਜਿਹੇ ਜਿਹੜੇ ਧੋਤੇ ਗਏ ਸੀਗੇ, ਬਾਹਰੋਂ ਰਹਿ ਗਿਆ, ਅਤੇ ਬਾਹਰੋਂ ਮੈਂ ਕੱਲ੍ਹ ਨੂੰ ਧੋ ਦੂੰਗੀ, ਕਿਉਂਕਿ ਬਾਹਰ ਦਾ ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ ਵਿਹੜੇ ਦੀ ਸਫਾਈ ਵੀ ਰਹਿੰਦੀ ਹੈ ਹਾਲੇ, ਅਤੇ ਵਿਹੜੇ ਦੀ ਸੈਟਿੰਗ ਜੀ ਕਰਨ ਵਾਲੀ ਆ, ਜਿਵੇਂ ਮਿੱਟੀ ਮੁੱਟੀ ਪਈ ਸੀਗੀ ਹੈ ਨਾ, ਅਤੇ ਉਹ ਵੀ ਚੱਕਣੇ ਆ। ਬਾਕੀ ਹਜੇ ਫੀਡ ਵਾਲੇ ਗੱਟੇ ਵੀ ਕਾਫੀ ਜੁੜੇ ਪਏ ਆ, ਰੇਹ ਰੂ ਵਾਲੇ ਗੱਟੇ ਵੀ ਪਏ, ਉਹ ਵੀ ਧੋਣੇ ਆ। ਵੀ ਜਾਣੀ ਕਿ ਕੰਮ ਹਜੇ ਕਾਫੀ ਰਹਿੰਦਾ, ਛੋਟਾ ਛੋਟੇ ਜਿਹੇ ਕੰਮ ਜੇ ਕਾਫੀ ਰਹਿੰਦੇ ਆ ਹਾਲੇ, ਕਿਉਂਕਿ ਜਦੋਂ ਇੱਕੇ ਵਾਰੀ ਸਾਰਾ ਕੰਮ ਆਪਾਂ ਕਰਦੇ ਹਾਂ ਫਿਰ ਉਦੋਂ ਔਖਾ ਹੋ ਜਾਂਦਾ। ਅਤੇ ਇਸ ਤੋਂ ਪਹਿਲਾਂ ਜਿਵੇਂ ਮੌਸਮ ਹੀ ਐਵੇਂ ਦਾ ਸੀਗਾ ਵੀ ਕਿਸੇ ਵੀ ਕੰਮ ਨੂੰ ਜੀਅ ਨਹੀਂ ਕਰਦਾ ਸੀਗਾ, ਤਾਂ ਕਰਕੇ ਫਿਰ ਹੁਣ ਆਪਾਂ A to Z ਸਾਰਾ ਜਿਹੜਾ ਕੰਮ ਆ ਉਹ ਹੁਣ ਖਤਮ ਕਰਦੇ ਹਾਂ ਹੌਲੀ ਹੌਲੀ। ਅਤੇ ਇੱਕ ਦਿਨ ਹਾਲੇ ਆਪਣੇ ਹੋਰ ਲੱਗ ਜਾਣਾ ਸਫਾਈਆਂ ਦੇ ਵਿੱਚ, ਉਸ ਤੋਂ ਬਾਅਦ ਫਿਰ ਵਿਹੜੇ ਦੀ ਸਫਾਈ ਕਰਾਂਗੇ ਆਪਾਂ। ਅਤੇ ਇੱਧਰ ਦੇਖ ਲਓ ਜੀ, ਕਵਰ ਵਗੈਰਾ ਜਿਹੜੇ ਸੀਗੇ ਕੁਛ ਕੁ ਮੈਂ ਇਹ ਵਾਲੇ ਧੋ ਲਏ ਸੀਗੇ, ਅਤੇ ਹੁਣ ਇਹ ਜਦੋਂ ਸੁੱਕ ਗਏ ਉਸ ਤੋਂ ਬਾਅਦ ਫਿਰ ਸ਼ਾਮ ਦੇ ਟਾਈਮ 'ਤੇ ਦੇਖਾਂਗੇ ਕਿ ਪਰਦਿਆਂ ਦਾ ਜਿਹੜਾ ਕੰਮ ਆ ਉਹ ਧੋ ਲਾਂਗੇ। ਬਾਕੀ ਇਸ ਤੋਂ ਬਾਅਦ ਮੈਂ ਕੁਛ ਕੁ ਪਰਦੇ ਜਿਹੜੇ ਆ ਉਹ ਹੁਣ ਮੈਂ ਧੋਊਂਗੀ, ਕਿਉਂਕਿ ਕੁਛ ਕੁ ਪਰਦੇ ਜਿਹੜੇ ਆ ਮੈਂ ਧੋ ਲੂੰਗੀ, ਬਾਕੀ ਜਿਹੜੇ ਹਜੇ ਲਾਏ ਨਹੀਂ ਹੈਗੇ ਉਹ ਸ਼ਾਮ ਦੇ ਟਾਈਮ 'ਤੇ ਜਾਂ ਕੱਲ੍ਹ ਦੇ ਟਾਈਮ 'ਤੇ ਧੋਊਂਗੀ। ਅਤੇ ਹਾਂਜੀ, ਆਪਣਾ ਜਿਹੜਾ ਇਹ ਵਾਲੇ ਕਵਰ ਸੀਗੇ ਇਹ ਵੀ ਸੁੱਕ ਚੁੱਕੇ ਸੀਗੇ, ਅਤੇ ਫਿਰ ਮੈਂ ਕਿਹਾ ਵੀ ਚੱਲ ਮੈਂ ਪਰਦੇ ਧੋਣੇ ਆ ਅਤੇ ਮੈਂ ਤਣੀ ਦੇ ਉੱਪਰ ਪਰਦੇ ਪਾਉਣੇ ਆ। ਅਤੇ ਬਾਕੀ ਇਹ ਸੁੱਕ ਗਏ ਸੀ ਕਿਉਂਕਿ ਸਵੇਰੇ ਸਿੱਧਿਆਂ ਦੇ ਧੋਤੇ ਸੀਗੇ, ਅਤੇ ਬਾਕੀ ਮਸ਼ੀਨ ਦੇ ਵਿੱਚ ਸੁਕਾਏ ਹੁੰਦੇ ਆ। ਅਤੇ ਫਿਰ ਮੈਂ ਕਿਹਾ ਵੀ ਚੱਲ ਪਹਿਲਾਂ ਇਹ ਵੀ ਚੜ੍ਹਾ ਦਿਆਂ, ਕਿਉਂਕਿ ਅੰਦਰੋਂ ਵੀ ਫਰਸ਼ ਧੋਤੀ ਸੀ, ਫਰਸ਼ ਵੀ ਸੁੱਕ ਗਈ ਸੀਗੀ, ਪੱਖੇ ਛੱਡਤੇ ਸੀ ਮੈਂ ਨਾਲ ਦੀ ਨਾਲ।
ਤੇ ਹੁਣ ਮੈਂ ਕਿਹਾ ਵੀ ਚੱਲ ਮੈਂ ਪਹਿਲਾਂ ਇਹ ਜਿਹੜੇ ਕਵਰ ਸੀਗੇ ਇਹ ਚੜ੍ਹਾ ਦਿਆਂ ਤੇ ਉਸ ਤੋਂ ਬਾਅਦ ਫਿਰ ਪਰਦੇ ਵਗੈਰਾ ਜਿਹੜੇ ਆ ਉਹ ਧੋਊਂਗੀ। ਤੇ ਕਿਉਂਕਿ ਉਹ ਮੈਨੂੰ ਕਾਹਲ ਹੋ ਰਹੀ ਸੀ ਇੱਧਰ ਵੀ ਦੁਪਹਿਰ ਦੀ ਵੀ ਫਿਰ ਰੋਟੀ ਟੁੱਕ ਵੀ ਕਰਨਾ, ਚਾਹ ਪਾਣੀ ਬਣਾਉਣਾ ਹੁੰਦਾ, ਤਾਂ ਕਰਕੇ ਫਿਰ ਥੋੜ੍ਹੀ ਜਿਹੀ ਕਾਹਲੀ ਸੀਗੀ ਤੇ ਮੈਂ ਜਲਦੀ ਜਲਦੀ ਆਪਣਾ ਜਿਹੜਾ ਕੰਮ ਕਰੀ ਜਾਂਦੀ ਸੀ। ਬਾਕੀ ਕੁਛ ਕੁ ਵੀਡੀਓ ਮੈਂ ਫਾਸਟ ਤਾਂ ਕਰ ਦਿੰਦੀ ਹੁੰਦੀ ਹਾਂ ਕਿਉਂਕਿ ਫਿਰ ਵੀਡੀਓ ਜਿਹੜੀ ਆ ਉਹ ਜ਼ਿਆਦਾ ਲੰਬੀ ਹੋ ਜਾਂਦੀ ਹੈ, ਜ਼ਿਆਦਾ ਵੱਡੀ ਬਣ ਜਾਂਦੀ ਹੈ। ਤੇ ਜੇਕਰ ਉਸੇ ਤਰ੍ਹਾਂ ਰੱਖੋ ਫਿਰ ਪ੍ਰੋਪਰ ਕੰਮ ਜਿਹੜਾ ਸਾਰਾ ਵੀ ਹੈ ਨਾ ਕਲੀਅਰ ਨਹੀਂ ਦਿਖ ਰਿਹਾ ਵੀ ਹੈ ਨਾ, ਤੇ ਫਿਰ ਐਂ ਹੁੰਦਾ ਵੀ ਵੀਡੀਓ ਬਣਾਈ ਆ ਨਾ ਤੇ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਜਿਹੜੀ ਸ਼ੇਅਰ ਕਰੀਏ, ਤੇ ਫਿਰ ਤਾਂ ਕਰਕੇ ਇਹਦੀ ਜਿਹੜੀ ਸਪੀਡ ਆ ਮੈਂ ਤੇਜ਼ ਕਰ ਦਿੰਦੀ ਹੁੰਦੀ ਹਾਂ। ਤੇ ਬਾਕੀ ਹੁਣ ਆਪਾਂ ਜਿਹੜੇ ਕਵਰ ਆ ਇਹ ਚੜ੍ਹਾ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਪਰਦੇ ਲਾਏ ਸੀਗੇ ਦੂਸਰੇ ਕਮਰਿਆਂ ਦੇ, ਉਹ ਵਾਲੇ ਪਰਦੇ ਜਿਹੜੇ ਆ ਉਹ ਧੋ ਲੈਂਦੀ ਹਾਂ ਮੈਂ। ਤੇ ਮਸ਼ੀਨ 'ਚ ਪਾਉਂਗੀ ਵੈਸੇ ਮੈਂ ਉਹ ਪਰਦੇ, ਹੱਥੀਂ ਨਹੀਂ ਧੋਂਦੀ ਗੀ, ਤੇ ਪਰਦੇ ਤਾਂ ਮੈਂ ਮਸ਼ੀਨ 'ਚ ਹੀ ਧੋਊਂਗੀ। ਤੇ ਬਾਕੀ ਜਿਹੜੇ ਕੱਪੜੇ ਸੀਗੇ ਤੇ ਉਹ ਹੱਥੀਂ ਜਿਹੜੇ ਧੋ ਲਊਂਗੀ। ਤੇ ਇਹ ਵਾਲੇ ਜਿਹੜੇ ਪਰਦੇ ਸੀਗੇ ਤੇ ਇਹ ਹੁਣ ਆਪਾਂ ਮਸ਼ੀਨ ਦੇ ਵਿੱਚ ਹੀ ਪਾ ਦਾਂਗੇ। ਤੇ ਇਹ ਵਾਲੇ ਜਿਹੜੇ ਕਵਰ ਸੀਗੇ ਇਹ ਪਹਿਲਾਂ ਮੈਂ ਪਰਦਿਆਂ ਵਾਸਤੇ ਲੈ ਕੇ ਆਈ ਸੀ ਕੱਪੜਾ, ਪਰ ਉਸ ਤੋਂ ਬਾਅਦ ਫਿਰ ਮੈਂ ਪਰਦੇ ਵੀ ਦੂਸਰੇ ਲੈ ਆਂਦੇ ਤੇ ਇਹਨਾਂ ਦੇ ਫਿਰ ਮੈਂ ਨੀਚੇ ਗੱਦੀਆਂ ਦੇ ਕਵਰ ਬਣਾਤੇ ਤੇ ਉੱਪਰ ਦੀ ਆਪਣੇ ਉਹ ਵਾਲੇ ਕਵਰ ਜਿਹੜੇ ਆ ਵੀ ਉਹ ਰੱਖੇ ਜਾਂਦੇ ਆ। ਕਿਉਂਕਿ ਇਸ ਤਰ੍ਹਾਂ ਹੁੰਦਾ ਵੀ ਜਿਹੜੇ ਮੈਂ ਨੈੱਟ ਵਾਲੇ ਸੀਗੇ ਹੈ ਨਾ, ਤੇ ਉਹ ਵਾਲੇ ਪਹਿਲਾਂ ਮੈਨੂੰ ਵਧੀਆ ਲੱਗਦੇ ਹੁੰਦੇ ਸੀ ਜ਼ਿਆਦਾ, ਪਰ ਹੁਣ ਜਦੋਂ ਦੇ ਮੈਂ ਇਹ ਵਾਲੇ ਕਵਰ ਲਏ ਹੁਣ ਮੈਨੂੰ ਇਹ ਜ਼ਿਆਦਾ ਸੋਹਣੇ ਲੱਗਦੇ। ਮੈਂ ਨੈੱਟ ਵਾਲੇ ਘੱਟ ਹੀ ਵਿਛਾਉਂਦੀ ਹਾਂ, ਕਿਤੇ ਮਜਬੂਰੀ 'ਚ ਵਿਛਾ ਦਿੰਦੀ ਹਾਂ, ਜਿੱਦਾਂ ਵੀ ਇਹ ਧੋਣ ਵਾਲੇ ਹੁੰਦੇ ਆ ਤਾਂ। ਤੇ ਤਾਂ ਕਰਕੇ ਮੈਂ ਹੁਣ ਜ਼ਿਆਦਾਤਰ ਇਹੀ ਵਿਛਾਉਂਦੀ ਹਾਂ। ਤੇ ਨੀਚੇ ਵਾਲੇ ਜਿਹੜੇ ਇਹ ਮੈਂ ਘਰੇ ਸਿਉਂਤੇ ਸੀਗੇ ਤੇ ਇਹ ਵਾਲੇ ਹੁਣ ਆਪਾਂ ਨੀਚੇ ਦੀ ਵਿਛਾ ਦਿੰਦੇ ਹਾਂ। ਤੇ ਲਓ ਜੀ, ਹੁਣ ਆਪਣਾ ਇਹ ਵੀ ਫਾਈਨਲ ਲੁੱਕ ਦੇਖ ਲਓ, ਹੁਣ ਵਧੀਆ ਸੋਹਣਾ ਲੱਗਦਾ। ਤੇ ਹਾਂਜੀ, ਜਦੋਂ ਮੈਂ ਮਸ਼ੀਨ ਦੇ ਵਿੱਚ ਪਰਦੇ ਧੋਂਦੀ ਹਾਂ ਤੇ ਇਸ ਤਰ੍ਹਾਂ ਇਹਨਾਂ ਨੂੰ ਨਾ ਵੀ ਕਿਸੇ ਵੀ ਜਿਵੇਂ ਕੋਈ ਟਾਕੀ ਲੈ ਲੈਂਦੀ ਹਾਂ ਤੇ ਉਹਦੇ ਨਾਲ ਇਹਨਾਂ ਨੂੰ ਸਾਰਿਆਂ ਨੂੰ ਇਸ ਤਰ੍ਹਾਂ ਬੰਨ੍ਹ ਕੇ ਤੇ ਫਿਰ ਮੈਂ ਮਸ਼ੀਨ 'ਚ ਪਾਉਂਦੀ ਹੁੰਦੀ ਹਾਂ, ਕਿਉਂਕਿ ਸਿੱਧਾ ਹੀ ਇਸ ਤਰ੍ਹਾਂ ਪਾਉਂਦੇ ਨਾਲੇ ਤਾਂ ਇਹ ਜਿਹੜੇ ਕੜੇ ਜਿਹੇ ਲੱਗੇ ਹੁੰਦੇ ਵਿੱਚ ਇਹ ਮਸ਼ੀਨ ਦੇ ਸਾਈਡਾਂ 'ਤੇ ਹੈ ਨਾ ਲੱਗਦੇ ਆ ਤੇ ਨਾਲੇ ਇਹਨਾਂ ਦੇ ਵਿੱਚ ਫਿਰ ਜਰ ਪੈ ਜਾਂਦੀ ਆ। ਤਾਂ ਕਰਕੇ ਇਸ ਤਰ੍ਹਾਂ ਬੰਨ੍ਹ ਕੇ ਤੇ ਮੈਂ ਧੋਊਂਗੀ, ਮਸ਼ੀਨ ਦੇ ਵਿੱਚ ਪਾਊਂਗੀ ਪਰਦੇ। ਤੇ ਉਸ ਤੋਂ ਬਾਅਦ ਜਦੋਂ ਮਸ਼ੀਨ ਦੇ ਵਿੱਚੋਂ ਕੱਢ ਲਏ ਤੇ ਉਸ ਤੋਂ ਬਾਅਦ ਇਹ ਕੱਪੜਾ ਜਿਹੜੇ ਜਾਣੀ ਕਿ ਟਾਕੀ ਦੇ ਨਾਲ ਹੈ ਨਾ ਬੰਨੇ ਆ ਤੇ ਫਿਰ ਆਪਾਂ ਟਾਕੀਆਂ ਜਿਹੜੀਆਂ ਖੋਲ੍ਹ ਕੇ ਬਾਅਦ ਵਿੱਚ ਇਹਦਾ ਪਾਣੀ ਕੱਢ ਲਾਂਗੇ। ਤੇ ਜਦੋਂ ਮਸ਼ੀਨ ਦੇ ਵਿੱਚ ਪਾਉਂਦੇ ਹਾਂ ਤਾਂ ਮੈਂ ਇਸ ਤਰ੍ਹਾਂ ਇਹਨੂੰ ਬੰਨ੍ਹ ਕੇ ਪਾਉਂਦੀ ਹਾਂ, ਫਿਰ ਕਦੇ ਵੀ ਜੰਗਾਲ ਨਹੀਂ ਲੱਗਦੀ ਕਿ ਇਹਦੇ ਜਿਹੜੇ ਸਰਕਲ ਜਿਹੇ ਲੱਗੇ ਹੁੰਦੇ ਗੋਲ, ਨਾਲੇ ਤਾਂ ਜੰਗਾਲ ਨਹੀਂ ਲੱਗਦੀ ਤੇ ਨਾਲੇ ਮਸ਼ੀਨ ਦੇ ਨਾਲ ਵੀ ਜ਼ਿਆਦਾ ਆਵਾਜ਼ ਨਹੀਂ ਕਰਦੇ, ਮਸ਼ੀਨ ਦੇ ਸਾਈਡਾਂ 'ਤੇ ਜਿਵੇਂ ਝਰੀਟਾਂ ਨਹੀਂ ਪੈਂਦੀਆਂ।
ਨਾਲੇ ਧੋਣੇ ਵੀ ਸੌਖੇ ਲੱਗਦੇ ਆ ਇਸ ਤਰ੍ਹਾਂ, ਵਧੀਆ, ਬਹੁਤ ਵਧੀਆ ਤਰੀਕੇ ਨਾਲ ਧੋਤੇ ਜਾਂਦੇ ਆ।
ਹੈਲੋ, ਹਾਂਜੀ, Sat Sri akal ਜੀ ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਟਾਈਮ ਜਿਹੜਾ ਹੁਣ ਹੋ ਗਿਆ 11:30 ਦਾ, 11:30 ਨਹੀਂ, ਸੌਰੀ ਜੀ, 12:30 ਦਾ। ਤੇ ਆਪਣੇ ਜਿਹੜੇ ਕੰਮ ਧੰਦੇ ਆ ਹੁਣ ਖਤਮ ਹੋਏ ਆ। ਕੱਪੜੇ ਵਗੈਰਾ ਵੀ ਧੋ ਲਏ ਆਪਾਂ ਤੇ ਲਾਈਟ ਵੀ ਬੰਦ ਹੋ ਗਈ। ਕੰਮ ਵੀ ਖਤਮ ਹੋ ਗਏ ਤੇ ਲਾਈਟ ਵੀ ਬੰਦ ਹੋ ਗਈ। ਤੇ ਆਪਾਂ ਕੱਪੜੇ ਵਗੈਰਾ ਵੀ ਧੋ ਲਏ ਆ ਤੇ ਝਾੜੂ ਪੋਚਾ ਲਾ ਕੇ ਸਾਰਾ ਕੰਮ ਆਪਣਾ ਹੋ ਗਿਆ ਓਕੇ। ਤੇ ਹੁਣ ਰਹਿ ਗਈ ਬਸ ਰੋਟੀ ਬਣਾਉਣ ਵਾਲੀ, ਤੇ ਹੁਣ ਮੈਂ ਬਣਾਉਣੀ ਆ ਰੋਟੀ। ਤੇ ਫਿਰ ਰੋਟੀ ਬਣਾ ਕੇ ਉਸ ਤੋਂ ਬਾਅਦ ਨਹਾ ਕੇ ਫਿਰ ਆਪਾਂ ਕਰਾਂਗੇ ਰੈਸਟ। ਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਜੀ। ਬਾਕੀ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿਹੜੇ ਹਨਾ ਮੇਰੇ ਭੈਣ ਭਰਾ ਮੇਰੇ ਵੀਡੀਓ ਦੇਖਦੇ ਨੇ ਤੇ ਵੀਡੀਓ ਨੂੰ ਲਾਈਕ ਕਰਦੇ ਨੇ, ਕਮੈਂਟ ਕਰਦੇ ਨੇ ਹਨਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਪਲੀਜ਼ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਸਾਥ ਮੈਨੂੰ ਦਿੰਦੇ ਰਹੋ ਜੀ, ਆਪਣਾ ਸਾਥ ਬਣਾਈ ਰੱਖਿਓ ਜੀ। ਤੇ ਆਪਾਂ ਸੋਹਣੇ ਸੋਹਣੇ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਕੋਸ਼ਿਸ਼ ਕਰਦੇ ਹਾਂ ਜੀ ਵੀ ਸੋਹਣੇ ਤੋਂ ਸੋਹਣਾ ਵਲੌਗ ਤੁਹਾਡੇ ਲਈ ਲੈ ਕੇ ਆਈਏ। ਬਾਕੀ ਗਲਤੀਆਂ ਹੁੰਦੀਆਂ ਹੀ ਰਹਿੰਦੀਆਂ ਨੇ, ਕਿਉਂਕਿ ਹੌਲੀ ਹੌਲੀ ਆਪਾਂ ਸਿੱਖਾਂਗੇ। ਤੇ ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਹੈ, ਹਮੇਸ਼ਾ ਹੀ ਇਨਸਾਨ ਤੋਂ ਹੀ ਗਲਤੀਆਂ ਹੁੰਦੀਆਂ ਨੇ ਹਨਾ। ਗਲਤੀਆਂ ਕਰ ਕਰਕੇ, ਠੋਕਰਾਂ ਖਾ ਖਾ ਕੇ ਹੀ ਆਪਾਂ ਅੱਗੇ ਵਧਾਂਗੇ। ਤੇ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਕੋਈ ਵੀ ਮੇਰੀ ਵੀਡੀਓ ਦੇ ਵਿੱਚ ਤੁਹਾਨੂੰ ਕਮੀ ਹੁੰਦੀ ਹੈ, ਲੱਗਦਾ ਕਿ ਇੱਥੇ ਹਨਾ ਕੁਛ ਵੀ ਗਲਤੀ ਹੁੰਦੀ ਹੈ, ਤਾਂ ਪਲੀਜ਼ ਤੁਸੀਂ ਉਹ ਵੀ ਮੈਨੂੰ ਦੱਸਿਆ ਕਰੋ। ਤੇ ਚਲੋ ਜੀ, ਫਿਰ ਹੁਣ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਦੇ ਵਿੱਚ। Sat Sri akal ਜੀ ਸਾਰਿਆਂ ਨੂੰ।